ਸੂਬੇ ਭਰ ਦੇ ਵਿੱਚ ਜਿੱਥੇ ਤਾਂ ਨਸ਼ੇ ਦਾ ਦੈਂਤ ਆਏ ਦਿਨ ਨੌਜਵਾਨਾਂ ਨੂੰ ਨਿਗਲ ਰਿਹਾ ਹੈ, ਉੱਥੇ ਹੀ ਕੁਝ ਲੋਕ ਅਜਿਹੇ ਵੀ ਨੇ ਜੋ ਕਿ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਪਹਿਲ ਕਰ ਰਹੇ ਨੇ। ਤੇ ਅਜਿਹੇ ਹੀ ਹੁਣ ਇੱਕ ਲੁਧਿਆਣਾ ਦੇ ਵਿੱਚ ਸਮਾਜ ਸੇਵੀਆਂ ਦੇ ਵੱਲੋਂ ਵੱਡਾ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਜਿੱਥੇ ਤਾਂ ਕ੍ਰਿਕਟ ਦਾ ਟੂਰਨਾਮੈਂਟ ਵੀ ਕਰਾਇਆ ਗਿਆ ਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ। ਲੁਧਿਆਣਾ ਦੇ ਸਿੰਗਲਾ ਸ਼ਿਵਾਲਿਆ ਰੋਡ ਦੇ ਉੱਤੇ ਬਣੇ ਬਾਂਗੜੂ ਮੁਹੱਲੇ ਦੇ ਵਿੱਚ ਕੱਲ ਬੀਤੀ ਰਾਤ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਪਹਿਲਾਂ ਬਲੱਡ ਕੈਂਪ ਵੀ ਲਗਾਇਆ ਗਿਆ ਸੀ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਇਹ ਪਹਿਲ ਕੀਤੀ ਗਈ ਹੈ। ਦੱਸ ਦਈਏ ਕਿ ਇਸ ਦੇ ਵਿੱਚ ਵੱਖ-ਵੱਖ ਟੀਮਾਂ ਨੇ ਹਿੱਸਾ ਲਿਆ ਤੇ ਬੜੇ ਹੀ ਉਤਸ਼ਾਹ ਦੇ ਨਾਲ ਨੌਜਵਾਨਾਂ ਨੇ ਮੈਚ ਨੂੰ ਖੇਡਿਆ ਤੇ ਜਿੱਤ ਵੀ ਪ੍ਰਾਪਤ ਕੀਤੀ ਹੈ। ਇੱਥੇ ਮੌਜੂਦ ਹਰ ਇੱਕ ਇਨਸਾਨ ਨੇ ਇਹੀ ਅਪੀਲ ਕੀਤੀ ਹੈ ਕਿ ਅਸੀਂ ਨੌਜਵਾਨਾਂ ਨੂੰ ਇਹ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਜਾਣ ਤੇ ਆਪਣੇ ਇੱਕ ਚੰਗਾ ਸਮਾਜ ਸਿਰਜਣ ਦੇ ਵਿੱਚ ਸਹਾਇਕ ਹੋਵੇ। ਇਸ ਤੋਂ ਇਲਾਵਾ ਉਹਨਾਂ ਨੇ ਬੂਟੇ ਲਾਉਣ ਦੀ ਵੀ ਅਪੀਲ ਕੀਤੀ ਹੈ। ਤੇ ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਲੋਕਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਕੀ ਕਹਿਣਾ ਚਾਹੋਗੇ? ਅੱਜ ਕੀ ਕਹਿੰਦੇ ਖਵਾਜਾ ਕੋਟ ਚੌਂਕ 'ਚ ਸਿੰਗਲਾ ਸ਼ਾਲੇ ਕੋਲ ਮੈਚ ਹੋ ਰਿਹਾ, ਕੀ ਕਹਿਣਾ ਚਾਹੋਗੇ?
ਹਾਂ, ਮੈਚ ਬੜਾ ਵਧੀਆ ਕਰਾਇਆ ਭਰਾਵਾਂ ਨੇ, ਬਹੁਤ ਵਧੀਆ ਅਰੇਂਜਮੈਂਟ ਆ। ਤੇ ਇਹੀ ਮੈਸੇਜ ਹੈ ਯੂਥ ਨੂੰ, ਨਸ਼ਾ ਛੱਡੋ, ਮਤਲਬ ਇੱਦਾਂ ਦੇ ਚੰਗੇ ਕੰਮ ਕਰਿਆ ਕਰੋ। ਬਲੱਡ ਕੈਂਪ ਵੀ ਲਾਇਆ ਮੈਚ ਦੇ ਨਾਲ ਤੇ ਬਹੁਤ ਹੀ ਵਧੀਆ ਲੱਗਿਆ ਦੇਖ ਕੇ, ਮਤਲਬ ਯੂਥ ਅੱਗੇ ਵੱਧ ਰਿਹਾ ਸਾਡੇ ਚੰਗੇ ਕੰਮਾਂ 'ਚ। ਲੋਕੀ ਕਹਿੰਦੇ ਆ ਪੰਜਾਬ ਨਸ਼ਿਆਂ 'ਚ ਆ, ਦੇਖ ਕੇ ਚੱਲਦਾ। ਇੰਨਾ ਵਧੀਆ ਮੈਚ ਕਰਾਇਆ ਸਾਰੇ ਭਰਾਵਾਂ ਨੇ, ਮਤਲਬ ਬਹੁਤ ਵਧੀਆ ਲੱਗਿਆ ਦੇਖ ਕੇ ਮੈਚ।
ਤੇ ਕਿਹੜੇ ਭਾਈ ਨੇ ਕਰਾਇਆ ਮੈਚ?
ਆਪਣਾ ਭਰਾ, ਵੱਡਾ ਭਰਾ ਆਪਣਾ ਅਰੁਣ ਵੀਰ ਦੀਪਰੀ ਮਹਿਰਾ, ਆਪਣਾ ਛੋਟਾ ਭਰਾ ਪੁਸ਼ਕਰ, ਸਾਰਿਆਂ ਨੇ ਮਿਲ ਕੇ ਕਰਾਇਆ।
ਅੱਛਾ, ਇਹ ਕਿੰਨਵਾਂ ਮੈਚ ਹੈ ਭਾਈ?
ਇਹ ਪਹਿਲਾ ਮੈਚ ਹੀ ਹੈ ਜੀ।
ਤੇ ਕੀ ਕਹਿੰਦੇ ਅੱਜ ਅੱਜ ਦੇ ਯੂਥ ਜਿਹੜੇ ਆ ਨਸ਼ੇ 'ਚ ਪੈ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਲੱਗਦਾ ਨਹੀਂ ਕੋਈ ਯੂਥ ਨਸ਼ੇ ਕਰ ਰਿਹਾ। ਸਾਰੇ ਦੇਖੋ ਕਿ- ਕਿੰਨਾ ਵਧੀਆ ਖੇਲਦੇ ਪਏ, ਕਿੰਨਾ ਵਧੀਆ ਮੈਚ ਚੱਲਦਾ ਪਿਆ।
ਅੱਛਾ ਜੀ।
ਹੁਣ ਬਸ ਇਹੀ ਮੈਸੇਜ ਆ, ਸਾਰੇ ਭਰਾ ਭਰਾਵਾਂ ਦੀ ਸੋਚ ਅੱਗੇ ਚੱਲਣ, ਇੱਦਾਂ ਹੀ ਚੰਗੇ ਕੰਮ ਕਰਾਉਣ ਬਸ।
ਅੱਗੇ ਮੈਚ ਹੋਣੇ ਚਾਹੀਦੇ।
ਅੱਗੇ ਹੋਊਗੇ ਮੈਚ, ਬਲੱਡ ਕੈਂਪ ਵੀ ਲੱਗੂਗਾ, ਮੈਚ ਵੀ ਹੋਊਗੇ, ਇੱਦਾਂ ਹੀ ਚੱਲਦਾ ਰਹੂਗਾ ਸਾਰਾ ਕੁਝ।
ਤੇ ਪਹਿਲਾ ਮੈਚ ਆ, ਅੱਗੋਂ ਕਿੱਦਾਂ ਹੋਣੇ ਚਾਹੀਦੇ ਮੈਚ?
ਅੱਗੋਂ ਵੀ ਹੋਊਗੇ, ਜਿਵੇਂ ਪਹਿਲਾ ਮੈਚ ਹੈ ਇਸ ਤੋਂ ਵਧੀਆ ਕਰਾਵਾਂਗੇ ਅਗਲੀ ਵਾਰੀ। ਬਹੁਤ ਵਧੀਆ ਕਰਾਇਆ, ਇਸ ਤੋਂ ਵਧੀਆ ਕਰਾਵਾਂਗੇ।
ਹੂੰ।
ਬਸ ਸਾਰੇ ਭਰਾ ਸਾਥ ਦੇਣ ਭਰਾਵਾਂ ਦਾ, ਬਸ ਇਹੀ ਮੈਂ ਸਭ ਨੂੰ ਕਰਦਾ ਰਿਕੁਐਸਟ ਬਸ।
ਅੱਜ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਖਵਾਜਾ ਕੋਟ ਚੌਂਕ,
ਅੱਜ ਜਿਹੜਾ ਫਸਟ ਟੂਰਨਾਮੈਂਟ ਹੈ, ਰੋਇਲ ਟਾਈਗਰ ਕਲੱਬ ਵੱਲੋਂ ਕਰਾਇਆ ਗਿਆ, ਜੋ ਕਿ ਖਵਾਜਾ ਕੋਟ ਚੌਂਕ ਬਾਂਗੜੂ ਮੁਹੱਲੇ। ਮੈਂ ਆਪਣੇ ਵੱਲੋਂ ਤੇ ਸਾਡੇ ਪੂਰੇ ਮੁਹੱਲੇ ਦੇ ਯੂਥ ਵੱਲੋਂ ਸ਼ੁਭਮ ਅਰੋੜਾ, ਸਾਡਾ ਛੋਟਾ ਭਰਾ, ਉਹਦਾ ਦਿਲੋਂ ਧੰਨਵਾਦ ਕਰਦਾ, ਜੋ ਕਿ ਬਹੁਤ ਹੀ ਵਧੀਆ ਇਕੱਠ ਦੇ ਨਾਲ ਇੱਕ ਸੰਦੇਸ਼ਾ ਦੇਣ ਆਏ ਕਿ ਨਸ਼ੇ ਨਾਲ ਤੋੜੋ ਯਾਰੀ, ਖੇਡਾਂ ਨਾਲ ਜੋੜੋ ਯਾਰੀ। ਬਹੁਤ ਹੀ ਵਧੀਆ ਉਪਰਾਲਾ ਵੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਜਾਣੇ ਨਸ਼ਿਆਂ ਨੂੰ ਛੱਡੋ, ਇੱਧਰ ਧਿਆਨ ਦਿਵੋ, ਤਾਂ ਕਿ ਜਿਹੜੇ ਲੋਕ ਪੰਜਾਬ ਨੂੰ ਮਾੜਾ ਕਹਿੰਦੇ ਆ, ਉਹਨਾਂ ਨੂੰ ਜਵਾਬ ਦਿੱਤਾ ਜਾਵੇ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਅੱਜ ਕਿੱਥੇ ਜਾ ਰਹੀ ਹੈ।
ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਇਹ ਅਸੀਂ ਇਹ ਟੂਰਨਾਮੈਂਟ ਕਰਾਉਣਾ ਵਾ?
ਅਸੀਂ ਜਿਵੇਂ ਤੁਸੀਂ ਦੇਖ ਲਓ ਵੀ ਸਾਨੂੰ ਇਹੀ ਹੈ ਕਿ ਜਿਵੇਂ ਲੋਕੀ ਬਹੁਤ ਬਦਨਾਮ ਕਰ ਰਹੇ ਪੰਜਾਬ ਨੂੰ ਕਿ ਪੰਜਾਬ ਨਸ਼ੇ 'ਚ ਹੈ, ਨਸ਼ੇ 'ਚ ਹੈ, ਇਸ ਕਰਕੇ ਅਸੀਂ ਅੱਜ ਟੂਰਨਾਮੈਂਟ ਕਰਾਇਆ।
ਹੂੰ
ਇਹਦੇ ਨਾਲ ਨਾਲ ਬਲੱਡ ਕੈਂਪ ਤੇ ਇਸ ਦੇ ਨਾਲ ਅਸੀਂ ਬੂਟੇ ਵੀ ਵੰਡੇ ਆ ਤਾਂ ਕਿ ਜਿਹੜਾ ਵਾਤਾਵਰਨ ਹੈ ਬਹੁਤ ਵਧੀਆ ਹੋਵੇ। ਜਿਹੜੀ ਆਕਸੀਜਨ ਦੀ ਪ੍ਰੋਬਲਮ ਆ ਰਹੀ ਹੈ, ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਘਰ ਘਰ ਦੇ ਬਾਹਰ ਬੂਟੇ ਲਾਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨੂੰ ਆਕਸੀਜਨ ਦੀ ਦਿੱਕਤ ਨਾ ਆਵੇ।
ਹੂੰ ਤੇ ਕਿ- ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ, ਅੱਗੋਂ ਦੀ ਕਿੱਦਾਂ ਦਾ ਟੂਰਨਾਮੈਂਟ ਹੋਣਾ ਚਾਹੀਦਾ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਜ ਸ- ਅਸੀਂ ਨਹੀਂ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ, ਕੋਈ ਵੀ ਬੰਦਾ ਇਕੱਲਾ ਕੰਮ ਨਹੀਂ ਕਰਾ ਸਕਦਾ। ਜਿਵੇਂ ਕਿ ਮੇਰਾ ਸ਼ੁਭਮ ਵੀਰ ਹੈ ਜਾਂ ਵਿਕਾਸ ਪ੍ਰੈਸ਼ਰ ਕਾਕੂ ਸਾਡਾ ਛੋਟਾ ਐਮਐਲਏ ਸਾਹਿਬ ਦੇ ਬੇਟੇ, ਉਹਨਾਂ ਦੇ ਸਾਰ ਮਤਲਬ ਕਿ ਸਾਨੂੰ ਸਭ ਦਾ ਸਹਿਯੋਗ ਹੈ।
ਹੂੰ
ਸਾਰੇ ਭਰਾਵਾਂ ਦੇ ਨਾਲ, ਸਭ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਵਾਇਆ ਗਿਆ ਤੇ ਮੈਂ ਸਭ ਸ਼ਹਿ ਸਾ- ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਰੇ ਜਣੇ ਰਲ ਮਿਲ ਕੇ ਇਹ ਉਪਰਾ ਇੱਦਾਂ ਦੇ ਉਪਰਾਲੇ ਕਰਾਉਂਦੇ ਰਹੋ।
ਅੱਜ ਕੱਲ੍ਹ ਦੇ ਯੂਥ, ਤੁਸੀਂ ਤਾਂ ਮੈਚ ਕਰਾ ਰਹੇ ਹੋ, ਜਿਹੜੇ ਯੂਥ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਚੌਕੀ ਚੌਂਕ ਟੂਰਨਾਮੈਂਟ ਕਰਾਇਆ ਜਾ ਰਿਹਾ ਸਿੰਗਲਾ ਰੋਡ ਦਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਸ਼ਲਾਘਾਯੋਗ ਕਦਮ ਹੈ ਮੁੰਡਿਆਂ ਦਾ। ਜਿੰਨੇ ਕੁ ਸਮਾਜ ਦੇ ਅੱਜ ਕੱਲ੍ਹ ਜਿਵੇਂ ਰੁਝੇਵੇਂ ਸਾਰੇ ਰੁੱਝੇ ਹੋਏ ਨੇ, ਉਸ ਹਿਸਾਬਾਂ ਵਿੱਚ ਮੁੰਡਿਆਂ ਨੇ, ਇਹਨਾਂ ਜਵਾਨ ਮੁੰਡਿਆਂ ਨੇ ਜਿਹੜਾ ਸਮਾਂ ਕੱਢ ਕੇ ਸਾਰੀ ਪੀੜ੍ਹੀ ਨੂੰ, ਸਾਰਾ ਯੰਗਸਟਰ ਨੂੰ ਜਿਹੜਾ ਨਾਲ ਜੋੜਿਆ, ਮੇਰੇ ਹਿਸਾਬ ਨਾਲ ਤੇ ਨਾ ਕਿਸੇ ਮਾਪਿਆਂ ਕੋਲ ਇੰਨਾ ਟਾਈਮ ਹੈ ਤੇ ਨਾ ਕਿਸੇ ਸਮਾਜ ਦੇ ਸੇਵੀ ਕੋਲ ਇੰਨਾ ਟਾਈਮ ਹੈ ਜਿਹੜਾ ਕੱਢ ਕੇ ਇਦਾਂ ਯੰਗਸਟਰ ਪੀੜ੍ਹੀ ਨੂੰ ਜਿਹੜਾ ਨਾਲ ਜੋੜਿਆ ਜਾ ਸਕੇ।
ਹੂੰ ਹੂੰ ਤੇ ਅੱਜ ਜਿਹੜੇ ਯੂਥ ਨਸ਼ੇ 'ਚ ਪੈ ਰਹੇ ਆ, ਕੀ ਕਹਿਣਾ ਚਾਹੋਗੇ?
ਤੁਸੀਂ ਆਪਣੇ ਆਪ ਇਹ ਪਿਕਚਰ ਦੇਖਦੇ ਹੀ ਪਏ ਹੋ ਵੀ ਅੱਜ ਇੰਨਾ ਮੁੰਡਾ, ਔਰ ਮੁੰਡਿਆਂ ਦੀ ਸਭ ਤੋਂ ਵੱਡੀ ਚੀਜ਼ ਆਪਾਂ ਨੂੰ ਇਹ ਲੱਗੀ ਹੈ ਕਿ ਬੱਚੇ ਤੋਂ ਬੱਚਾ ਤੇ ਬੁੱਢੇ ਤੋਂ ਬੁੱਢਾ ਇਸ ਜਿਹੜੇ ਆ ਪ੍ਰੋਗਰਾਮ ਨੂੰ ਇੰਜੋਏ ਕਰ ਰਿਹਾ, ਔਰ ਇੱਕ ਨੂੰ ਇੱਕ ਦੇਖ ਕੇ ਹੀ ਆਪਾਂ ਉਹਨੂੰ ਫੋਲੋ ਕਰਦੇ ਹਾਂ। ਆਪਾਂ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਪਿੱਛੇ ਭੱਜਦੇ ਜਾਂਦੇ ਹਾਂ। ਜੇ ਇਧਰੋਂ ਕੋਈ ਫੋਲੋ ਨਹੀਂ ਕਰੇਗਾ ਨਸ਼ੇ ਵਾਲੇ ਨੂੰ, ਨਸ਼ੇ ਦੇ ਪਿੱਛੇ ਨਹੀਂ ਜਾਣਗੇ ਸਾਰੇ।
ਹੂੰ ਹੂੰ ਹੂੰ
ਅੱਜ ਇਹ ਲੱਗੇ ਹੋਏ ਨੇ, ਬੱਚੇ ਦੇ ਮਨ ਵਿੱਚ ਆ ਰਿਹਾ ਕਿ ਮੈਂ ਵੱਡੇ ਹੋ ਕੇ ਕੋਹਲੀ ਬਣਨਾ, ਮੈਂ ਵੱਡੇ ਹੋ ਕੇ ਇਹ ਬਣਨਾ। ਇਹ ਜਿਹੜੀ ਸੇਰ, ਇਹ ਜਿਹੜੀ ਇੱਕ ਘੋੜੇ ਦੀ ਜਿਹੜੀ ਨਾਰ ਬੰਨੀ ਜਾਂਦੀ ਹੈ, ਸੇਰ ਦਿੱਤੀ ਜਾਂਦੀ ਵੀ, ਉਹ ਇਹਨਾਂ ਮੁੰਡਿਆਂ ਦੀ ਹੈ। ਉਹ ਇਹਨਾਂ ਮੁੰਡਿਆਂ ਨੂੰ ਸਾਰਾ ਸਿਰ ਹੈ ਜਿਹੜਾ ਕੀ ਹੈ, ਜਿਹੜੀ ਆਂਦੇ ਆਂਦੇ ਇਹਨਾਂ ਨੇ ਪੀੜ੍ਹੀ ਦਾ ਵੀ ਜਿਹੜਾ ਸੱਤਿਆਨਾਸ਼ ਫੇਰਨ ਦੀ ਜਿਹੜੇ ਆ ਲੋਕਾਂ ਨੇ ਤਿਆਰੀ ਕੀਤੀ ਵੀ ਹੈ, ਔਰ ਸਾਡੀ ਪੀੜ੍ਹੀ ਨੂੰ ਜਿਹੜਾ ਬਚਾਉਣ ਲਈ ਸਭ ਤੋਂ ਵੱਡਾ ਸ਼ਲਾਘਾ ਦਾ ਕਦਮ ਚੱਕ ਰਹੇ ਨੇ। ਔਰ ਮੈਂ ਧੰਨਵਾਦੀ ਹਾਂ ਆਪਣੇ ਭਰਾ ਸ਼ੁਭਮ ਅਰੋੜਾ ਦਾ, ਇਹ ਮੁੰਡਾ ਸਾਡਾ ਅਰੁਣ ਜੀ, ਜਿੰਨਾ ਕੁ ਮੈਂ ਮੇਰੇ ਹਿਸਾਬ ਦੇ ਨਾਲ ਸਮਾਜ ਦੇ ਵਿੱਚ ਇੰਨਾ ਕੁ ਵੱਡਾ ਰੋਲ ਇਹ ਅਦਾ ਕਰ ਗਿਆ, ਮੈਨੂੰ ਨਹੀਂ ਲੱਗਦਾ ਵੀ ਕਿਸੇ ਲੀਡਰ ਦਾ ਵੀ ਐਡਾ ਵੱਡਾ ਰੋਲ। ਪਰ ਮੈਂ ਬਹੁਤ ਧੰਨਵਾਦੀ ਹਾਂ ਸਾਰੇ ਮੁੰਡਿਆਂ ਦਾ, ਛੋਟੀਆਂ ਤੋਂ ਛੋਟੀਆਂ ਉਮਰਾਂ ਵਾਲਿਆਂ ਦਾ, ਵੱਡੀ ਤੋਂ ਵੱਡੀਆਂ ਵਾਲਿਆਂ ਦਾ। Thanks.
ਤੇ ਜਿਹੜਾ ਅੱਜ ਪਹਿਲਾ ਮੈਚ ਕਰਾਇਆ ਜਾ ਰਿਹਾ, ਅੱਗੋਂ ਵੀ ਇੱਦਾਂ ਹੋਣਾ ਚਾਹੀਦਾ?
ਬਿਲਕੁਲ ਕੰਟੀਨਿਊ ਹੋਣਗੇ, ਔਰ ਮੇਰੇ ਹਿਸਾਬ ਨਾਲ ਇਹਨਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਕਈ ਫੋਲੋ ਕਰਨਗੇ। ਇਕੱਲਾ ਇੱਕ ਮੈਚ ਨਹੀਂ ਚੱਲੇਗਾ, ਘੱਟੋ ਘੱਟ ਪੰਜਾਹ ਇਸ ਹਲਕੇ ਦੇ ਵਿੱਚ ਚੱਲਣਗੇ।
ਤੇ ਇੱਦਾਂ ਹੀ ਮੈਚ ਹੋਊਗਾ ਕਿ ਇਸ ਤੋਂ ਵਧੀਆ ਮੈਚ ਹੋਣਗੇ?
ਓਬਵੀਅਸ ਗੱਲ ਹੈ ਬਾਈ ਜੀ, ਅੱਗੇ ਦੇ ਅੱਗੇ ਜਿੱਦਾਂ ਵਧਦੇ ਜਾਣਗੇ, ਨਾਲ ਨਾਲ ਉਹਨਾਂ ਨੂੰ ਇੰਪਰੂਵਮੈਂਟ ਕਰਦੇ ਜਾਣਗੇ, ਉਹਨਾਂ ਨੂੰ ਇੰਪਰੂਵਮੈਂਟ ਹੋਊਗੀ। ਹੋਰ।
ਹੂੰ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਅੱਜ ਖਵਾਜਾ ਚੌਂਕ ਮੈਚ ਕਰਾਇਆ ਸਿੰਗਲਾ ਰੋਡ ਤੇ?
ਆ ਸਾਡੇ ਅੱਜ ਵੱਡੇ ਵੀਰ ਕਰਨ ਟਿੱਬਰੀ ਜੀ, ਅਰੁਣ ਜੀ, ਸ਼ੁਭਮ ਜੀ, ਸਾਰਿਆਂ ਨੇ ਰਲ ਕੇ, ਬੜੇ ਭਰਾਵਾਂ ਨੇ ਰਲ ਕੇ ਸਾਡਾ ਇਹ ਬੜਾ ਸੋਹਣਾ ਪ੍ਰੋਗਰਾਮ ਕਰਾਇਆ ਕ੍ਰਿਕਟ ਦਾ।
ਹਾਂਜੀ। ਹੂੰ।
ਜਿੱਦਾਂ ਕਿ ਅੱਜ ਦਾ ਦੇਖਦੇ ਹੋਏ ਆਪਾਂ ਛੇਵਾਂ ਦਰਿਆ ਜਿਹਦਾ ਨਸ਼ੇ ਦਾ ਵਗਦਾ ਪਿਆ, ਉਹਨੂੰ ਦੇਖਦੇ ਹੋਏ ਆਪਾਂ ਖੇਡਾਂ ਕਰਾਈਆਂ ਜਾ ਰਹੀਆਂ।
ਹੂੰ।
ਇਸ ਨੂੰ ਦੇਖਦੇ ਹੋਏ ਕੋਈ ਨਾ ਕੋਈ ਜਵਾਨ ਦੇਖੂਗਾ, ਖੇਡੂਗਾ, ਉਹਨੂੰ ਨਸ਼ੇ ਛੱਡਣ ਦੀ ਬਣੂਗਾ ਉਹਦਾ।
ਹੂੰ।
ਤੇ ਜਿੱਦਾਂ ਕਿ ਹੁਣ ਆਪਾਂ ਖੇਡਾਂ ਨੂੰ ਦੇਖਦੇ ਹੋਏ ਖੇਡਾਂ ਵਤਨ ਪੰਜਾਬ ਸਾਨੂੰ ਬਣਾਉਣਾ ਚਾਹੀਦਾ ਕਿ ਆਪਾਂ ਨੂੰ ਇੱਦਾਂ ਦੇ ਪ੍ਰੋਗਰਾਮ ਹਰ ਵਾਰੀ ਕਰਾਉਣੇ ਚਾਹੀਦੇ ਆ।
ਹੂੰ।
ਇਸ ਸਾਲ ਚਲੋ ਵਧੀਆ ਪ੍ਰੋਗਰਾਮ ਬਹੁਤ ਸੋਹਣਾ ਆਇਆ, ਇਸ ਤੋਂ ਬਾਅਦ ਅਗਲੀ ਵਾਰੀ ਇਸ ਤੋਂ ਸੋਹਣਾ ਹੋਰ ਇਸ ਤੋਂ ਵੱਡਾ ਪ੍ਰੋਗਰਾਮ ਅਸੀਂ ਕਰਾਵਾਂਗੇ।
ਤੇ ਅੱਜ ਕੱਲ੍ਹ ਦੇ ਯੂਥ ਬੜੇ ਨਸ਼ੇ 'ਚ ਪੈ ਰਿਹਾ, ਜੋ ਕੁਛ ਤਾਂ ਖੇਡ ਰਹੇ ਆ, ਕੁਛ ਨਸ਼ੇ 'ਚ ਪੈ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ ਜੀ, ਇਹ ਤਾਂ ਜੀ ਨਸ਼ੇ ਤੋਂ ਹੈਗਾ। ਦੇਖੋ, ਖੇਡਾਂ ਤਾਂ ਹੀ ਕਰਾਈ ਜਾਂਦੀਆਂ ਨੇ, ਖੇਡਾਂ ਨੂੰ ਦੇਖਦੇ ਹੋਏ ਖੇਡਣਗੇ, ਉਹਨਾਂ ਨੂੰ ਤਾਂ ਹੀ ਛੱਡਣ ਦੀ ਇੱਕ ਆਸ ਲੱਗੂਗੀ, ਨਸ਼ਾ ਤਾਂ ਹੀ ਛੱਡਣਗੇ।
ਤੇ ਅੱਜ ਜਿਹੜਾ ਪਹਿਲਾ ਮੈਚ ਕਰਾਇਆ ਜਾ ਰਿਹਾ ਲੁਧਿਆਣੇ 'ਚ, ਤੇ ਉਹ- ਉਸ ਤੋਂ ਬਾਅਦ ਇੱਦਾਂ ਇਸ ਤੋਂ ਵਧੀਆ ਹੋਣਾ ਚਾਹੀਦਾ।
ਮੈਂ ਕਿਹਾ ਜੀ ਬਿਲਕੁਲ ਜੀ, ਇਸ ਵਾਰੀ ਸਾਰੇ ਭਰਾ ਹੁਣ ਫਿਰ ਇਕੱਠੇ ਹੋਏ, ਅਗਲੀ ਵਾਰ ਇਸ ਤੋਂ ਵਧੀਆ, ਇਸ ਤੋਂ ਵੱਡਾ ਪ੍ਰੋਗਰਾਮ ਕਰਾਵਾਂਗੇ। ਸਾਰੇ ਰਲ ਕੇ ਭਰਾ, ਜਿੰਨੇ ਭਰਾ ਨੇ ਆਪਾਂ ਸਾਰੇ ਰਲ ਕੇ ਵੱਡਾ ਇਸ ਤੋਂ ਪ੍ਰੋਗਰਾਮ ਕਰਾਵਾਂਗੇ ਤੇ ਸੋਹਣਾ ਕਰਾਵਾਂਗੇ।
ਹੂੰ। ਬਸ ਠੀਕ।